ਜਿਹੜੇ ਲੋਕ ਜਾਂਦੇ ਨੇ ਦੇਖਣ, ਸਾਡੀਆਂ ਮਾਤਾਵਾਂ ਭੈਣਾਂ ਜਾਂਦੀਆਂ ਨੇ, ਉਹਨਾਂ ਨੂੰ ਵੀ ਮੈਨੂੰ ਲੱਗਦਾ ਮਾਨਸਿਕ ਤੌਰ ਤੇ ਜਿਹੜਾ ਸਖਤ ਹੋਣ ਦੀ ਲੋੜ ਹੈ। ਇਹਨਾਂ ਜੇ ਕੋਈ ਅਜਿਹੇ ਸੀਨ ਕਰਦਾ ਤੇ ਉੱਠ ਕੇ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਕਿਹੜੇ ਇਤਿਹਾਸ 'ਚ ਦਰਜ ਹੈ।
ਇਹੋ ਗਲਤੀ ਆ, ਪਬਲਿਕ ਅੱਖਾਂ ਮੀਟਦੀ ਆ। ਜੇਕਰ ਤੁਸੀਂ ਮਰਿਆਦਾ ਭੰਗ ਕੀਤੀ ਤੇ ਪਰਚੇ ਦਰਜ ਹੋਣਗੇ, ਫਿਰ ਤੁਸੀਂ ਕਹਿਣਾ ਉਮਰ ਛੋਟੀ ਆ। ਜਿਹੜਾ ਮਰਿਆਦਾ ਭੰਗ ਕਰਦਾ ਉਹ 'ਤੇ ਪਰਚਾ ਦਰਜ ਹੋਏਗਾ। ਤੁਸੀਂ ਮਰਿਆਦਾ 'ਚ ਗੱਲ ਕਰੋ, ਅਸੀਂ ਹਰ ਚੀਜ਼ ਤਨ ਮਨ ਧਨ ਨਾਲ ਤੁਹਾਡੇ ਨਾਲ ਖੜੇ ਆ, ਪਰ ਜੇ ਮਰਿਆਦਾ ਭੰਗ ਕਰੋਗੇ ਤੇ ਫਿਰ ਸਾਨੂੰ ਪਰਚਾ ਦਰਜ ਕਰਾਉਣਾ ਪਏਗਾ।
ਦੇ ਦਿਨ ਨੇੜੇ ਆ ਚੁੱਕੇ ਨੇ ਤੇ ਹੁਣ ਵੱਖ-ਵੱਖ ਮੰਦਰਾਂ ਦੇ ਵਿੱਚ ਰਾਮਲੀਲਾ ਖੇਡੀ ਜਾਏਗੀ। ਕਿਤੇ ਨਾ ਕਿਤੇ ਮੰਦਰਾਂ ਦੇ ਵਿੱਚ ਰਿਹਰਸਲ ਵੀ ਸ਼ੁਰੂ ਹੋ ਚੁੱਕੇ ਨੇ, ਲੇਕਿਨ ਮਾਹੌਲ ਉਦੋਂ ਭਖ ਜਾਂਦਾ ਹੈ ਜਦੋਂ ਰਾਸ਼ਟਰੀ ਭਗਵਾ ਸੈਨਾ ਦੇ ਨੈਸ਼ਨਲ ਪ੍ਰੈਜ਼ੀਡੈਂਟ ਪੰਕਜ ਦਵੇਸਰ ਵੱਡਾ ਐਲਾਨ ਕਰ ਦਿੰਦੇ ਨੇ। ਐਲਾਨ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਵੀ ਰਾਮਲੀਲਾ ਕਲੱਬ ਇਸ ਲੀਲਾ ਦੇ ਦੌਰਾਨ, ਨਾਈਟਾਂ ਦੇ ਦੌਰਾਨ ਅਸ਼ਲੀਲ ਗਾਣੇ ਚਲਾਉਣਗੇ, ਹਿੰਦੀ ਪੰਜਾਬੀ ਗਾਣੇ ਸਟੇਜ ਤੇ ਚਲਾ ਕੇ ਸੀਨ ਕਰਨਗੇ, ਉਹਨਾਂ ਦੇ ਉੱਪਰ ਪਰਚੇ ਦਰਜ ਕੀਤੇ ਜਾਣਗੇ। ਵੱਡਾ ਜਿਹੜਾ ਦਾਅਵਾ ਉਹਨਾਂ ਨੇ ਕਰ ਦਿੱਤਾ। ਇਸ ਵਕਤ ਮੌਜੂਦ ਨੇ ਡੀਸੀ ਦਫ਼ਤਰ ਦੇ ਵਿੱਚ, ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਹੈ। ਗੱਲਬਾਤ ਕਰ ਲੈਂਦੇ ਹਾਂ ਪੰਕਜ ਦਵੇਸਰ ਜੀ ਨਾਲ। ਪੰਕਜ ਜੀ, ਕਿਹੜੇ ਮਾਮਲੇ ਨੂੰ ਲੈ ਕੇ ਅੱਜ ਪਹੁੰਚੇ ਹੋ ਤੇ ਕਿਸ ਜਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਪਰਚੇ ਦਰਜ ਦਾ ਦਾਅਵਾ ਕੀਤਾ?
ਰਾਸ਼ਟਰੀ ਭਗਵਾ ਸੇਨਾ ਸੰਗਠਨ ਦੇ ਸਾਰੇ ਪਦਾਧਿਕਾਰੀ ਅੱਜ ਜ਼ਿਲ੍ਹਾ ਲੈਵਲ ਦੇ, ਪੰਜਾਬ ਲੈਵਲ ਦੇ, ਰਾਸ਼ਟਰੀ ਲੈਵਲ ਦੇ ਜਿਹੜੇ ਸਾਡੇ ਸਾਰੇ ਇੱਥੇ ਮੌਜੂਦ ਸੀ। ਅੰਮ੍ਰਿਤਸਰ ਮਾਨਯੋਗ ਡੀਸੀ ਮੈਡਮ ਕੋਲ ਆਏ ਹਾਂ। ਅੱਜ ਆਪਾਂ ਰਾਮਲੀਲਾ ਦੇ ਸਬੰਧ 'ਚ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ, ਜੋ ਡੀਸੀ ਮੈਡਮ ਨੇ ਮਾਨਯੋਗ ਅੰਮ੍ਰਿਤਸਰ ਕਮਿਸ਼ਨਰ ਨੂੰ ਮਾਰਕ ਕਰਤਾ ਹੈ। ਮਰਿਆਦਾ, ਸਭ ਤੋਂ ਪਹਿਲਾਂ ਮਰਿਆਦਾ, ਅਸੀਂ ਉਹਦੇ ਵਿੱਚ ਸਾਫ਼ ਤੌਰ ਤੇ ਲਿਖ ਕੇ ਦਿੱਤਾ ਵਾ ਵੀ ਹਿੰਦੂ ਸਮਾਜ ਦੀ ਮੰਗ ਹੈ ਵੀ ਰਾਮਲੀਲਾ ਸਟੇਜ ਉੱਤੇ ਮਰਿਆਦਾ ਰੱਖੀ ਜਾਵੇ। ਰਾਮਲੀਲਾ ਸਟੇਜ ਉੱਤੇ ਜਿਹੜੇ ਅਸ਼ਲੀਲ ਡਾਂਸ ਕਰਾਉਂਦੇ ਆ ਜਾਂ ਹਿੰਦੀ ਗਾਣੇ ਦਾ ਪ੍ਰਯੋਗ ਕਰਦੇ, ਬਿਲਕੁਲ ਬੰਦ ਆ। ਜੇਕਰ ਕੋਈ ਕਰਦਾ ਹੈ ਤੇ ਫਿਰ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੰਕਜ ਜੀ, ਲੱਗਦਾ ਨਹੀਂ ਜਿਹੜੇ ਲੋਕ ਦੇਖਣ ਆਉਂਦੇ ਆ ਕਿਤੇ ਨਾ ਕਿਤੇ ਉਹ ਵੀ ਸੀਟੀਆਂ ਮਾਰਦੇ ਆ, ਪ੍ਰਸ਼ਾਸਨ ਨੂੰ ਉਹਨਾਂ ਦੇ ਵੀ ਕਾਰਵਾਈ ਕਰਨੀ ਚਾਹੀਦੀ ਹੈ?
ਦੇਖੋ ਜੀ, ਮੈਂ ਇਹਦਾ ਜ਼ਿੰਮੇਵਾਰ ਰਾਮਲੀਲਾ ਕਮੇਟੀਆਂ ਨੂੰ ਮੰਨਦਾ। ਜਦੋਂ ਅਸੀਂ ਅਸ਼ਲੀਲ ਗਾਣੇ ਤੇ ਹਿੰਦੀ ਗਾਣੇ ਉੱਤੇ ਲਾਵਾਂਗੇ, ਡਾਂਸ ਕਰਾਂਗੇ ਤੇ ਯੂਥ ਸੀਟੀਆਂ ਹੀ ਮਾਰਦਾ ਹੁੰਦਾ, ਮਾਹੌਲ ਉੱਦਾਂ ਦਾ ਹੁੰਦਾ। ਜਦੋਂ ਉੱਥੇ ਮਰਿਆਦਾ ਦਾ ਮਾਹੌਲ ਹੋਊਗਾ, ਸ਼ਰਧਾ ਦਾ ਮਾਹੌਲ ਹੋਊਗਾ ਤੇ ਫਿਰ ਲੋਕ ਹੱਥ ਜੋੜਨਗੇ, ਕਿਉਂਕਿ ਉਹਦੇ ਲਈ ਸਾਨੂੰ ਦਰੁਸਤ ਕਰਨਾ ਪਏਗਾ। ਰਾਮਲੀਲਾ ਪਵਿੱਤਰ ਰਮਾਇਣ ਦੇ ਤਰੀਕੇ ਨਾਲ ਕਰਨੀ ਪਊਗੀ, ਕੋਈ ਗਾਣਾ ਨਹੀਂ, ਅਸ਼ਲੀਲ ਡਾਂਸ ਨਹੀਂ, ਉਹ ਕਰਨਾ ਪਊਗਾ ਤੇ ਹੁੱਲੜਬਾਜੀ ਬਿਲਕੁਲ ਨਹੀਂ ਹੋਏਗੀ, ਕਿਉਂਕਿ ਰਾਮਲੀਲਾ ਕਮੇਟੀਆਂ ਜਦੋਂ ਸ਼ਰਧਾ ਦੇ ਨਾਲ ਚੀਜ਼ ਦਿਖਾਉਣਗੇ, ਲੋਕੀ ਸਿਰ ਢੱਕ ਕੇ ਬਹਿਣਗੇ ਤੇ ਜਿਹਨੇ ਦੇਖਣ ਆਉਣਾ ਉਹੀ ਆਉਣਗਾ ਤੇ ਦੂਸਰਾ ਹੁੱਲੜਬਾਜੀ ਵਾਲਾ ਕਦੀ ਨਾ ਆਊਗਾ। ਇਹਦੀ ਜ਼ਿੰਮੇਵਾਰੀ ਵੀ ਰਾਮਲੀਲਾ ਕਮੇਟੀਆਂ ਦੀ ਹੈ।
ਝਾਕੀਆਂ ਬਣਾਉਂਦੇ ਨੇ, ਇਹੋ ਜਿਹੇ ਜਿਹੜੇ ਕਿਰਦਾਰ ਤਿਆਰ ਕਰ ਦਿੰਦੇ ਜਿਹੜੇ ਇਤਿਹਾਸ ਨਾਲ ਮੇਲ ਹੀ ਨਹੀਂ ਖਾਂਦੇ। ਲੰਗੂਰ ਮੇਲਾ ਵੀ ਆਉਣ ਵਾਲਾ, ਉਹਦੇ ਵਿੱਚ ਵੀ ਅਜਿਹੇ ਬਾਣੇ ਪਾਏ ਜਾਂਦੇ ਆ ਜਿਹੜੇ ਸਾਡੇ ਇਤਿਹਾਸ ਨਾਲ ਮੇਲ ਨਹੀਂ ਖਾਂਦੇ। ਰਾਮਾਨੰਦ ਸਾਗਰ ਜੀ ਨੇ ਰਮਾਇਣ ਬਣਾਈ ਸੀਗੀ, ਉਹ ਕਿਰਦਾਰਾਂ ਨੂੰ ਲੋਕ ਅੱਜ ਵੀ ਮੱਥੇ ਟੇਕਦੇ ਆ। ਲੱਗਦਾ ਨਹੀਂ ਕਿਤੇ ਨਾ ਕਿਤੇ ਸਾਡੇ ਸਮਾਜ ਦੀਆਂ ਗਲਤੀਆਂ ਕਰਕੇ ਅਸੀਂ ਮਜ਼ਾਕ ਦਾ ਵਿਸ਼ਾ ਬਣ ਰਹੇ ਹਾਂ?
ਗਲਤੀ ਸਾਡੇ ਸਮਾਜ ਦੇ ਲੀਡਰਾਂ ਦੀ ਆ ਵੀ ਇਹਨਾਂ ਚੀਜ਼ਾਂ ਨੇ ਕਦੀ ਕੰਮ ਨਹੀਂ ਕੀਤਾ।
ਇਹਨਾਂ ਚੀਜ਼ਾਂ ਤੇ ਕੰਮ ਕਰਨਾ ਬਹੁਤ ਜ਼ਰੂਰੀ ਸੀ, ਕਿਉਂਕਿ ਜੇ ਅਸੀਂ ਕਹਿੰਦੇ ਸਨਾਤਨ ਬਹੁਤ ਵੱਡਾ ਹੈ ਤੇ ਵੱਡੀ ਚੀਜ਼ ਨੂੰ ਸਾਂਭਣਾ ਵੀ ਜ਼ਰੂਰੀ ਹੈ। ਜੇ ਅਸੀਂ ਨਹੀਂ ਸਾਂਭ ਪਾ ਰਹੇ ਤੇ ਸਾਡੀ ਗਲਤੀ ਹੈ। ਪਰ ਰਾਸ਼ਟਰੀ ਭਗਵਾ ਸੈਨਾ ਨੇ ਜਿਹੜਾ ਬੀੜਾ ਚੁੱਕਿਆ ਸੀ 2 ਸਾਲ ਪਹਿਲਾਂ, ਅੱਜ ਤੀਸਰਾ ਸਾਲ ਆ। ਜਦੋਂ ਤੱਕ ਰਾਸ਼ਟਰੀ ਭਗਵਾ ਸੈਨਾ ਸੰਗਠਨ ਰਹੇਗਾ, ਉਦੋਂ ਤੱਕ ਰਾਮਲੀਲਾ ਦਾ ਮੁੱਦਾ ਹਮੇਸ਼ਾ ਚੁੱਕਦਾ ਰਹੇਗਾ। ਦੂਸਰੀ ਗੱਲ, ਹਮੇਸ਼ਾ ਸਮਾਜ ਦੀ ਗੱਲ ਕਰਨੀ ਚਾਹੀਦੀ ਆ, ਸਮਾਜ ਦੇ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਕਿੱਥੇ ਗਲਤ ਕਿੱਥੇ ਸਹੀ। ਲੰਗੂਰ ਮੇਲੇ ਦੇ ਵਿੱਚ ਜਿਹੜੀ ਇੱਕ ਦੂਜੇ ਨੂੰ ਪਿੱਛੇ ਛੱਡਣ ਦੀ ਹੋੜ ਲੱਗੀ ਹੋਈ ਆ, ਵੱਖ-ਵੱਖ ਪਾਰਟੀਆਂ ਬਣ ਰਹੀਆਂ ਨੇ, ਜਿਹੜੀਆਂ ਪਾਰਟੀਆਂ ਕੰਪੀਟੀਸ਼ਨ ਚੱਲ ਰਿਹਾ।
ਬਿਲਕੁਲ ਕੰਪੀਟੀਸ਼ਨ ਚੱਲ ਰਿਹਾ।
ਦੇਖੋ, ਕੰਪੀਟੀਸ਼ਨ ਛੱਡ ਦਿਓ, ਜੇਕਰ ਤੁਸੀਂ ਮਰਿਆਦਾ ਭੰਗ ਕੀਤੀ ਤੇ ਪਰਚੇ ਦਰਜ ਹੋਣਗੇ, ਫਿਰ ਤੁਸੀਂ ਕਹਿਣਾ ਉਮਰ ਛੋਟੀ ਆ ਤੇ ਤੁਹਾਡਾ ਕੋਈ ਕਸੂਰ ਨਹੀਂ, ਪਰ ਕਾਨੂੰਨ ਦੇ ਤਹਿਤ ਜਿਹੜਾ ਮਰਿਆਦਾ ਭੰਗ ਕਰਦਾ ਉਹ 'ਤੇ ਪਰਚਾ ਦਰਜ ਹੋਏਗਾ। ਇਸ ਲਈ ਸ਼ਰਧਾ ਨਾਲ ਆਓ, ਕੋਈ ਹੁੱਲਾ ਗੱਲਾਂ ਨਹੀਂ, ਹੁੱਲੜਬਾਜੀ ਨਹੀਂ, ਬਿਲਕੁਲ ਜਿੱਦਾਂ ਸਾਡੇ ਧਾਰਮਿਕ ਗ੍ਰੰਥਾਂ 'ਚ ਸੰਸਕ੍ਰਿਤੀ ਦੱਸਿਆ ਉਸੇ ਤਰੀਕੇ ਨਾਲ ਲੰਗੂਰ ਮੇਲਾ ਮਨਾਓ, ਅਸੀਂ ਤੁਹਾਡੇ ਨਾਲ ਆ।
ਪਰ ਪੰਕਜ ਜੀ, ਰਾਮਲੀਲਾ ਦੇ ਵਿੱਚ ਬੜਾ ਵੱਡਾ ਕਲੱਬ ਹੁੰਦਾ, ਡਾਇਰੈਕਟਰ ਹੁੰਦੇ, ਐਕਟਰ ਹੁੰਦੇ ਆ। ਪਿਛਲੇ ਦਿਨੀ ਆਪਾਂ ਦੇਖਿਆ ਜਦੋਂ ਰਾਮਲੀਲਾ ਹੋਈਆਂ ਸੀਗੀਆਂ ਪਿਛਲੇ ਸਾਲ, ਚੋਲੀ ਕੇ ਪੀਛੇ ਕਿਆ ਹੈ, ਸਾਤ ਸਮੁੰਦਰ ਪਾਰ ਤੇਰੇ ਪੀਛੇ ਪੀਛੇ ਆ ਗਈ। ਇਹ ਜਿਹੜੇ ਗਾਣੇ ਆ ਇਹ ਕਿਹੜੇ ਇਤਿਹਾਸ 'ਚ ਦਰਜ ਹੈ? ਤੇ ਫਿਰ ਜਦੋਂ ਜਿਹੜੇ ਸੀਨ ਡਿਜ਼ਾਈਨ ਕਰਦੇ ਨੇ ਕਲੱਬ ਦੇ ਵਿੱਚ ਇੰਨੇ ਮੈਂਬਰ ਆ, ਕਿਹਦੇ ਕਿਹਦੇ ਉੱਤੇ ਪਰਚਾ ਦਰਜ ਕਰੋਗੇ?
ਮੈਨੂੰ ਇਹ ਦੱਸੋ, ਇਹ ਦੋਨਾਂ ਗਾਣਿਆਂ ਦੇ ਪਰਚਾ ਦਰਜ ਹੈ ਜੀ, ਜਿਹੜਾ ਤੁਸੀਂ ਬੋਲਿਆ, ਮੇਰੇ ਤੋਂ ਕਾਪੀਆਂ ਨੇ। ਇਹ ਚੀਜ਼ਾਂ ਤੇ ਬੰਦ ਕਰਨ ਲਈ ਅੱਜ ਇੱਥੇ ਪਹੁੰਚੇ ਆ ਜੀ। ਪਿਛਲੀ ਵਾਰੀ ਪਿਛਲੇ ਤੋਂ ਪਿਛਲੇ ਥੋੜਾ ਵੇਰ ਹੋਏ, ਪਿਛਲੇ ਸਾਲ ਥੋੜਾ ਜ਼ਿਆਦਾ ਹੋਏ, ਇਸ ਸਾਲ ਅਸੀਂ ਪਹਿਲਾਂ ਹੀ ਐਲਾਨ ਕਰਤਾ, ਪਿਛਲੇ ਸਾਲ ਨਹੀਂ ਕੀਤਾ ਸੀ। ਇਸ ਵਾਰੀ ਉਹਨਾਂ ਭਰਾਵਾਂ ਨੂੰ ਜਿਹੜੀ ਰਾਮਲੀਲਾ ਕਮੇਟੀਆਂ ਮਿਹਨਤ ਕਰਕੇ ਰਾਮਲੀਲਾ ਕਰਦੀਆਂ ਨੇ, ਉਹਨਾਂ ਨੂੰ ਸੁਚੇਤ ਕੀਤਾ ਗਿਆ, ਭਰਾਓ ਇਹ ਗਲਤੀ ਨਹੀਂ ਕਰਨੀ ਆਪਾਂ, ਤੁਸੀਂ ਵਧੀਆ ਕਰ ਰਹੇ ਹੋ, ਅਸੀਂ ਤੁਹਾਡੇ ਨਾਲ ਆ, ਪਰ ਜਿੱਥੇ ਧਰਮ ਕੋ ਹਟ ਕੇ ਗੱਲ ਕੀਤੀ ਜਾਏਗੀ ਉਹ 'ਤੇ ਸਾਨੂੰ ਪਹਿਰਾ ਦੇਣਾ ਪਏਗਾ। ਇਸ ਲਈ ਤੁਸੀਂ ਮਰਿਆਦਾ 'ਚ ਗੱਲ ਕਰੋ, ਅਸੀਂ ਹਰ ਚੀਜ਼ ਤਨ ਮਨ ਧਨ ਨਾਲ ਤੁਹਾਡੇ ਨਾਲ ਖੜ੍ਹੇ ਆ, ਪਰ ਜੇ ਮਰਿਆਦਾ ਭੰਗ ਕਰੋਗੇ ਤੇ ਫਿਰ ਸਾਨੂੰ ਪਰਚਾ ਦਰਜ ਕਰਾਉਣਾ ਪਏਗਾ, ਕਿਉਂਕਿ ਸਮਾਜ ਨੂੰ ਸੁਧਾਰਨ ਲਈ ਕਿਸੇ ਨਾ ਕਿਸੇ ਨੂੰ ਪਹਿਲ ਕਰਨੀ ਪਏਗੀ।
ਰਿਹਰਸਲਾਂ ਸ਼ੁਰੂ ਹੋ ਚੁੱਕੀਆਂ ਨੇ, ਡੀਸੀ ਸਾਹਿਬ ਨੂੰ ਤੁਸੀਂ ਮੰਗ ਪੱਤਰ ਦੇ ਦਿੱਤਾ ਵਾ, ਕੀ ਕਿਹਾ ਮੈਡਮ ਨੇ, ਕੀ ਜਵਾਬ ਦਿੱਤਾ ਇਹਦੇ ਬਦਲੇ?
ਮਾਰਕ ਕਰ ਦਿੱਤਾ ਗਿਆ ਅੰਮ੍ਰਿਤਸਰ ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਤੇ ਪਹਿਲਾਂ ਵੀ ਪਰਚੇ ਦਰਜ ਹੋਏ ਨੇ। ਸਮਾਜ ਸਾਡਾ ਤਾਕਤਵਰ ਸਮਾਜ ਹੈ, ਹਿੰਦੂ ਸਮਾਜ, ਪਰਚੇ ਦਰਜ ਪ੍ਰਸ਼ਾਸਨ ਵੀ ਸਾਡਾ ਸਾਥ ਦਿੰਦਾ ਹੈ, ਪਰ ਇਹ ਪਰਚਾ ਨਾ ਹੋਵੇ, ਕੋਈ ਪਰਚਾ ਮੈਨੂੰ ਗਾਂਹ ਨਾ ਦਰਜ ਕਰਾਉਣਾ, ਕਿਉਂਕਿ ਪਰਚਾ ਦਰਜ ਕਰਾ ਕੇ ਮੈਨੂੰ ਖੁਸ਼ੀ ਨਹੀਂ ਹੁੰਦੀ, ਆਪਣੇ ਸਮਾਜ ਤੇ ਪਰਚਾ ਕਰਾਉਣਾ ਕੋਈ ਖੁਸ਼ੀ ਦੀ ਗੱਲ ਨਹੀਂ ਹੈ। ਫਿਰ ਇਸ ਲਈ ਮੈਂ ਪਹਿਲਾਂ ਅੱਜ ਆਪਣੀ ਟੀਮ ਨੂੰ ਲੈ ਕੇ ਮੀਡੀਆ 'ਚ ਮੈਡਮ ਉਹ ਆਏ ਆ, ਡੀਸੀ ਮੈਡਮ ਕੋਲ, ਵੀ ਲੋਕਾਂ ਨੂੰ ਸੁਚੇਤ ਕੀਤਾ ਜਾਵੇ। ਫਿਰ ਵੀ ਕੋਈ ਹਰਕਤ ਕਰਦਾ ਤੇ ਫਿਰ ਕਾਨੂੰਨ ਲਈ ਹਾਈ ਕੋਰਟ ਲਈ ਤਿਆਰ ਰਹਿਣ, ਅਸੀਂ ਵੀ ਖੜ੍ਹੇ ਆਪਣੀ ਗੱਲ ਤੇ। ਮਰਿਆਦਾ ਪਹਿਲਾਂ, ਬਾਕੀ ਕੰਮ ਬਾਅਦ 'ਚ।
ਸਮਾਜ ਨੂੰ ਜਾਂਦੇ ਜਾਂਦੇ ਅਖੀਰ 'ਚ ਸੁਨੇਹਾ ਦੇ ਦਿਓ ਕੋਈ, ਜਿਹੜੇ ਲੋਕ ਜਾਂਦੇ ਨੇ ਦੇਖਣ, ਸਾਡੀਆਂ ਮਾਤਾਵਾਂ ਭੈਣਾਂ ਜਾਂਦੀਆਂ ਨੇ, ਉਹਨਾਂ ਨੂੰ ਵੀ ਮੈਨੂੰ ਲੱਗਦਾ ਮਾਨਸਿਕ ਤੌਰ ਤੇ ਜਿਹੜਾ ਸਖਤ ਹੋਣ ਦੀ ਲੋੜ ਹੈ ਇਹਨਾਂ। ਜੇ ਕੋਈ ਅਜਿਹੇ ਸੀਨ ਕਰਦਾ ਤੇ ਉੱਠ ਕੇ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਇਹ ਕਿਹੜੇ ਇਤਿਹਾਸ 'ਚ ਦਰਜ ਹੈ।
ਇਹੋ ਗਲਤੀ ਆ, ਪਬਲਿਕ ਅੱਖਾਂ ਮੀਟਦੀ ਆ, ਲੋਕ ਦੇਖਣ ਜਾਂਦੇ ਆ। ਸਾਡੇ ਫੇਸਬੁੱਕਾਂ ਦੇ ਨੰਬਰ ਨੇ, ਸਾਨੂੰ ਵੀਡੀਓ ਪਾਓ WhatsAppਾਂ ਤੇ, ਸਾਨੂੰ ਦੱਸੋ ਕਿੱਥੇ ਗਲਤ ਹੋ ਰਿਹਾ ਹੈ।
ਅਸੀਂ ਖਬਰ ਛੇਤੀ ਦੇ ਦਿੰਦੇ ਹਾਂ।
ਜੇ ਤੁਸੀਂ ਨਹੀਂ ਅੱਗੇ ਆ ਸਕਦੇ, ਅਸੀਂ ਤੁਹਾਡੇ ਨਾਲ ਆ। ਜੇ ਤੁਸੀਂ ਨਹੀਂ ਪਰਚਾ ਦਰਜ ਕਰਾ ਸਕਦੇ, ਅਸੀਂ ਤੁਹਾਡੇ ਨਾਲ ਆ। ਪਰ ਆਪਣੇ ਧਰਮ ਦਾ ਮਜ਼ਾਕ ਆਪਣੀਆਂ ਅੱਖਾਂ ਨਾਲ ਨਾ ਦੇਖੋ। ਮੈਂ ਕਹਿ ਰਿਹਾ, ਤੁਸੀਂ ਵੀ ਪਾਪ ਦੇ ਭਾਗੀ ਬਣ ਰਹੇ ਹੋ। ਕੋਈ ਮਰਿਆਦਾ ਭੰਗ ਕਰਦਾ ਏ, ਸਾਡੇ WhatsApp ਬਿਲਕੁਲ, ਜੇ ਤੁਸੀਂ ਦੇਖਦੇ ਹੋ ਮਰਿਆਦਾ ਭੰਗ ਆ ਤੇ ਉਸੇ ਟਾਈਮ ਸਾਨੂੰ ਦਿਓ, ਸਾਡੇ ਨੰਬਰਾਂ ਤੇ ਸੁਚੇਤ ਕਰੋ।
ਜੋ ਬੰਦਾ ਆਪਣੇ ਸਟੇਜ ਤੇ ਬੈਠਦੇ ਆ ਤੇ ਉਹੀ ਸਟੇਜ ਦੀ ਮਰਿਆਦਾ ਭੰਗ ਹੁੰਦੀ ਹੈ।
ਸਾਡੀਆਂ ਟੀਮਾਂ ਬਿਲਕੁਲ ਤਿਆਰ ਨੇ, ਪਰਚਾ ਦਰਜ ਕਰਾਵਾਂਗੇ ਤੇ ਬਿਲਕੁਲ ਕਾਨੂੰਨ ਦੇ ਰਾਹੀਂ ਉਹਨਾਂ ਨੂੰ ਹਾਈ ਕੋਰਟਾਂ ਤੱਕ ਲੈ ਕੇ ਜਾਵਾਂਗੇ, ਤਾਂ ਜੋ ਸਮਾਜ ਨੂੰ ਸਿੱਧੇ ਰਾਹ ਪਾ ਸਕੀਏ।
ਨਰਾਤਿਆਂ ਦੇ ਦਿਨ ਨੇੜੇ ਆ ਚੁੱਕੇ ਨੇ, ਮੰਦਰਾਂ ਦੇ ਵਿੱਚ ਰਾਮਲੀਲਾ ਦੀਆਂ ਰਿਹਰਸਲਾਂ ਸ਼ੁਰੂ ਹੋ ਚੁੱਕੀਆਂ ਨੇ। ਕਿਤੇ ਨਾ ਕਿਤੇ ਪਿਛਲੇ ਸਾਲਾਂ 'ਚ ਵੀ ਅਸੀਂ ਦੇਖਦੇ ਆ ਰਹੇ ਹਾਂ ਕਿ ਅਜਿਹੇ ਪੰਜਾਬੀ ਹਿੰਦੀ ਗਾਣੇ ਲਗਾ ਕੇ ਸਟੇਜ ਦੇ ਉੱਪਰ ਮਰਿਆਦਾ ਭੰਗ ਕੀਤੀ ਜਾਂਦੀ ਹੈ ਤੇ ਹੁਣ ਰਾਸ਼ਟਰੀ ਭਗਵਾ ਸੈਨਾ ਜਿਹੜੀ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ, ਉਹਨਾਂ ਨੇ ਦਾਅਵਾ ਕਰ ਦਿੱਤਾ ਕਿ ਹੁਣ ਪਰਚਿਆਂ ਲਈ ਇਹਨਾਂ ਨੂੰ ਤਿਆਰ ਹੋਣਾ ਪਵੇਗਾ ਜਿਹੜੇ ਮਰਿਆਦਾ ਭੰਗ ਕਰਨਗੇ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦੇ ਐਲਾਨ ਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲਦਾ। ਤੁਸੀਂ ਦੇਖ ਰਹੇ ਹੋ Live Bharat, ਧੰਨਵਾਦ ਕਰਦੇ ਹਾਂ ਜੀ।